ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ।
ਇੱਕ ਦਸ।
ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਗੱਭਣ ਤੇ ਦੋਨੇ ਜਰਸੀ ਦੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਦੋ ਨਗ ਆ ਜੀ ਅੱਜ?
ਹਾਂਜੀ।
ਦੋਨੇ ਤੋਹਫੇ ਆ?
ਦੋਨੇ ਤੋਹਫੇ ਆ ਪੂਰੇ, ਨਿੱਗਰ ਨਰੋਈਆਂ ਜਰਸੀਆਂ।
ਠੀਕ ਆ, ਕਿੱਧਰੋਂ ਸ਼ੁਰੂ ਕਰਕੇ ਵੀਰੇ?
ਜਿੱਧਰੋਂ ਮਰਜ਼ੀ ਇੱਧਰੋਂ ਕਰ ਲਓ।
ਸੂਆ ਕਿੰਨਾ ਜੀ?
ਸੂਆ ਇਹ ਕਿਹਾ ਤਾਂ ਉਹਨਾਂ ਨੇ ਦੂਜਾ ਹੀ, ਭਲਾ ਅਗਲਾ ਤੀਜਾ ਮੰਨ ਲੇ।
ਠੀਕ ਆ ਵੀਰੇ, ਤੇ ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਇਹ ਲੈਂਦੀ ਆ ਨੌ ਦਿਨ।
ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਪਿਆ ਜੂ ਸੋਲਾਂ ਸਤਾਰਾਂ ਆਰਾਮਦਾਰੀ ਨਾਲ।
ਠੀਕ ਆ, ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਠੰਡੀ ਸੀਲ, ਫੁੱਲ ਗਰੰਟੀ ਲੈ।
ਲਓ ਜੀ।
ਮਰਜ਼ੀ ਉਹ ਕਰੀ ਜਾਵੇ। ਮਾੜਾ ਜਿਹਾ ਥਣ ਦਿਖਾ ਦੇ ਬਰਾੜ ਉਧਰ।
ਠੀਕ ਆ ਵੀਰੇ, ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ।
ਥਣ ਦੇ ਕਹੇ ਜਾਂ ਲੱਗਿਆ। ਹਾਂ ਦੇ।
ਲਓ ਜੀ, ਚੈੱਕ ਕਰੋ। ਤੋਰ ਦੀ ਵੀਰੇ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ, ਜਾਤ ਬਰੀਡ ਦੀ ਵੀ ਪੂਰੀ ਚੰਗੀ ਆ, ਵਜਨ ਵਜੂਦ ਪਰਾ ਚੰਗਾ, ਠੰਡੀ ਸੀਲ ਇੰਨੀ ਆ ਵੀਰੇ ਕਿ ਚਾਹੇ ਕੋਈ ਥੱਲੇ ਬੈਠਾ ਰਵੇ, ਥੱਲੇ ਦੀ ਲੰਘੀ ਜਾਵੇ, ਕੋਈ ਜਵਾਕ ਚੋਈ ਜਾਵੇ, ਕੋਈ ਬੁੜੀ ਚੋਈ ਜਾਵੇ, ਕਰਮਾਂ ਵਾਲੀ ਨੂੰ ਵਾਹ ਵਾਸਤਾ ਹੀ ਨਹੀਂ ਜੀ ਕੋਈ।
ਬਾਕੀ ਖਾਣ ਪੀਣ ਦਾ ਬਰਾੜ ਆਇਆ ਨਹੀਂ, ਹਟਣਾ ਨਹੀਂ ਇਹਨਾਂ ਨੇ, ਇੰਨਾ ਖਾਂਦੀਆਂ ਗਰਮ ਗਰਮੀਆਂ ਦੇ।
ਖੁੱਲੀ ਆ। ਠੀਕ ਆ, ਆਪ ਪੱਖੇ ਹੀ ਪਾਸੇ ਕਰਨੇ ਪੈਂਦੇ ਆ।
ਹਾਂ ਅਗਲਾ ਗਰਮੀਆਂ ਪੱਖੇ ਨਹੀਂ ਪੁੱਖੇ ਨਹੀਂ।
ਠੀਕ ਆ, ਬਾਕੀ ਨਿੱਗਰ ਆ ਵੀਰੇ, ਵਜਨ ਵਜੂਦ ਵਾਲੀ ਜਰਸੀ ਆ, ਕੋਈ ਆਏ ਨਹੀਂ ਵੀਰੇ, ਲਿੱਸੜ ਜੀ ਆ ਜੀ, ਚੰਗੀ ਆ। ਚਲੋ ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਸਕਦੇ ਹੋ, ਆਪਾਂ ਨਹੀਂ ਕਹਿੰਦੇ, ਕਿਉਂਕਿ ਬਾਈ ਦੇ ਵੀ ਸਾਰੇ ਪਸ਼ੂ ਖਰੀਦਦੇ ਹੀ ਹੁੰਦੇ ਆ ਜੀ।
ਹਾਂ,
ਬਾਕੀ ਕੁਆਲਿਟੀ ਦੇਖ ਲਓ ਜੀ, ਚੰਗੀ ਕੁਆਲਿਟੀ ਆ ਜੀ, ਫੁੱਲ ਸੀਲ ਸਲੱਗ, ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਮ ਚੈੱਕ ਕਰ ਸਕਦੇ ਹੋ ਤੁਸੀਂ, ਤੇ ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ। ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਇਹਦੇ ਲੈਣੇ ਆ ਉਹੀ ਦੱਸਿਓ ਜੀ।
ਡਿਮਾਂਡ ਆਪਾਂ ਬਾਹਲੀ ਨਹੀਂ ਕਰਨੀ ਬਰਾੜ, ਹਨਾ?
ਜਾਇਜ਼ ਜਮਾ ਜੀ, ਐਵੇਂ ਮੰਗਣ ਨੂੰ ਆਪਾਂ ਬਾਹਲੇ ਮੰਗ ਲੱਗੇ ਬਾਅਦ ਚ ਫਾਇਦਾ ਨਹੀਂ ਕੋਈ, ਜਿਹੜੇ ਲੈਣੇ ਆ ਉਹੀ ਵਿੱਚੋਂ ਚਲੋ ਕੱਲਾ ਮਾਣ ਤਾਣ ਹੋ ਜੇ,
ਹਾਂ, ਖਿੱਚ ਤੂੰ ਅਗਲਾ ਨਾ ਕਰੇ, ਉਹਦਾ ਫਾਇਦਾ ਨਹੀਂ ਕੋਈ। ਹਾਂ, ਐਵੇਂ ਦੇ ਮੁੱਲ ਹੁਣ ਭਲਾ ਕੋਈ ਅਠਵੰਜਾ ਕਰਾ ਲੇ, ਸਤਵੰਜਾ ਕਰਾ ਲੇ, ਆਪਾਂ ਤਰਵੰਜਾ ਹਜ਼ਾਰ ਦੀ ਦੇ ਦੇ ਆਫਰ ਇਹ ਦੇ ਲਾ ਹੁਣ, ਐਡੀ ਵੱਡੀ ਵਹਿੜ ਆ, ਕੋਈ ਛੋਟੀ ਨਹੀਂ।
ਆਫਰ ਹੀ ਆ। ਹਾਂ, ਜਾਇਜ਼ ਆ ਡਿਮਾਂਡ ਵੀਰੇ,
ਤਰਵੰਜਾ ਦੀ ਦੇ ਦੇਣੀ ਆ, ਨਿੱਗਰ ਨਰੋਈ।
ਫੁੱਲ ਨਿੱਗਰ ਨਰੋਈ ਆ।
ਹਾਂ,
ਤਰਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਜਾਇਜ਼ ਡਿਮਾਂਡ ਆ ਵੀਰੇ। ਹੋਰ ਕਿਸੇ ਕੋਲ ਹੁੰਦੀ ਸੱਠ ਪੈਂਹਠ ਮੰਗਣਾ ਸੀਗਾ, ਐਵੇਂ ਕੋਈ ਫਾਇਦਾ ਨਹੀਂ। ਬਾਈ ਕਹਿੰਦਾ ਆਪਾਂ ਮੰਗੀ ਜਾਗੇ ਫਿਰ ਵਿਕੀ ਨਹੀਂ ਤੇ ਉਹਦਾ ਫਾਇਦਾ ਨਹੀਂ ਕੋਈ।
ਉਹਦਾ ਫਾਇਦਾ ਨਹੀਂ।
ਠੀਕ ਆ, ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਇਹ ਪਿਓਰ ਦੂਜਾ ਵਾ, ਇਹ ਬੈੜ ਦੂਜਾ ਸੂਆ।
ਠੀਕ, ਰੰਗ ਪ੍ਰਿੰਟ ਦੀ ਚੰਗੀ ਆ ਜੀ।
ਹਾਂ, ਤੇ ਮੋਟੀ ਨਿੱਗਰ ਮੱਝਾਂ ਵਰਗੀ ਆਪਾਂ ਦਿਖਾਉਂਦੇ ਆ ਬਾਹਰ।
ਹਾਂ, ਮੱਝਾਂ ਵਰਗੀ, ਫੁੱਲ ਮੱਝਾਂ ਵਰਗੀ ਵੀਰੇ, ਤੇ ਵਜਨ ਵੀ ਪੂਰਾ ਚੰਗਾ ਜੀ।
ਹਾਂ, ਵਜਨ ਫੁੱਲ ਆ ਪੂਰਾ।
ਠੀਕ ਆ, ਤੇ ਸਮਾਂ ਕਿੰਨਾ ਲੈਂਦੀ ਹੈ ਜੀ
ਸਮਾਂ ਇਹ ਇਹਦੇ ਪਏ ਆ ਬਾਰਾਂ ਦਿਨ।
ਡੇਟ ਮੁਤਾਬਕ?
ਹਾਂ, ਬਾਰਾਂ ਦਿਨ ਪਏ ਇਹਦੇ।
ਠੀਕ ਆ, ਤੇ ਇੱਕ ਜਿਹੜਾ ਇੱਧਰਲੇ ਪਾਸੇ ਟੈਂਕਣਾ ਨਾ ਆਪਾਂ ਦਿਖਾ ਦਿੰਨੇ ਆ ਮੇਨ ਕੇ, ਇੱਧਰ ਨੂੰ ਹੱਕਿਓ ਜੀ ਥੋੜਾ ਜਿਹਾ, ਆਪਾਂ ਹਾਂ ਦੂਰੋਂ ਚੱਲ ਕੇ ਆਉਂਦਾ ਨਾ ਕੋਈ।
ਇਹ ਦਿਖਾ ਦਿੰਨੇ ਹਾਂ, ਇਹ ਦਿਖਾਉਣਾ ਆਪਾਂ, ਇਹਦਾ ਕੋਈ ਉਹ ਨਹੀਂ ਚੱਕਰ ਨਹੀਂਗਾ। ਲੈ ਕੋਈ ਸੁਰਾਖ ਨਹੀਂ, ਕੁਛ ਨਹੀਂ, ਬੰਦ ਆ ਤਾਂ ਇਹਦਾ।
ਲਓ ਜੀ ਚੈੱਕ ਕਰੋ, ਆਪਾਂ ਧਿਆਨ ਤਾਂ ਦਿਖਾਤਾ ਧਿਆਨ।
ਬਾਕੀ ਚੱਲਦੇ ਵੀ ਹੁਣ ਨਾ ਬਰਾੜ, ਇਹਨਾਂ ਚ ਕਿਹੜਾ ਦੋ ਕਿਲੋ ਨਿਕਲਣਾ ਹੁੰਦਾ, ਬੂੰਦ ਆਉਂਦੀ ਹੁੰਦੀ ਹੈ ਜੇ ਆਵੇ ਤਾਂ, ਪਰ ਉਹ ਬੰਦ ਆ।
ਹਾਂ ਇਹ ਬੰਦ ਆ ਜੀ, ਠੀਕ ਆ। ਤੋਰ ਕੇ ਦਿਖਾ ਦੀ ਵੀਰੇ। ਇਹ ਵੀ ਹਫਤੇ ਦੇ ਅੰਦਰ ਬਾਹਰ ਲੈ ਜੂ ਸਮਾਂ ਜੀ, ਦਸ ਦਿਨ ਖੁੱਲੇ ਹੀ ਲੈ ਜੂ, ਠੀਕ ਆ।
ਲੈ ਜੂ, ਹਾਂ, ਦਸ ਦਿਨ ਤਾਂ ਲੈ ਜੂ, ਲੈ ਜੂ ਹਾਂ।
ਬਾਕੀ ਨਿੱਗਰ ਆ ਵੀਰੇ, ਵਜਨ ਵਜੂਦ ਵਾਲੀ ਆ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ।
ਫੁੱਲ ਗਰੰਟੀ ਹੈ, ਫੁੱਲ ਪੂਰਾ ਨਹੀਂ ਆਹ ਲੈ ਕਿਵੇਂ ਰੱਜੀਆਂ ਖੜੀਆਂ, ਪੂਰਾ ਭਾਰ ਨਹੀਂ ਦਿਖਾਉਂਦੀਆਂ।
ਠੀਕ, ਇਹ ਤਾਂ ਗੱਲ ਹੈਗੀ ਆ ਜੀ, ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ।
ਬਾਕੀ ਇਹੋ ਜਿਹੀ ਚੀਜ਼ ਨਾ ਕੋਈ ਲੈ ਕੇ ਸਾਂਭ ਲੈ, ਚੀਜ਼ਾਂ ਇਹੋ ਜਿਹੀ ਲੈਣ ਵਾਲੀ ਹੁੰਦੀ ਆ, ਪਾਲਣ ਵਾਲੀ ਆ, ਸਾਂਭਣ ਵਾਲੀ ਚੀਜ਼ ਆ।
ਹਾਂ, ਪਾਲਣ ਵਾਲੀਆਂ ਚੀਜ਼ਾਂ ਨੇ, ਗਰਮੀ ਵੀ ਘੱਟ ਮਨਾਉਂਦੀ ਹੋਊਗੀ,
ਜਮੇ ਨਹੀਂ ਹੌਂਕਦੀ ਉਹ, ਉਹ ਮਾੜਾ ਮੋਟਾ ਹੌਂਕਦੀ, ਇਹ ਨਹੀਂ ਹੌਂਕਦੀ, ਜਮੇ ਨਹੀਂ ਹੌਂਕਦੀ।
ਇਹ ਨਹੀਂ ਹੋਕਦੀ ਜੀ, ਠੀਕ ਆ। ਬਾਕੀ ਚੰਗੀ ਆ ਵੈੜ ਵੀਰੇ, ਨਿੱਗਰ ਆ, ਵਜਨ ਵਜੂਦ ਵਾਲੀ ਆ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਇੱਕ ਵੈਸੀ ਆ ਟੈਮਕਣਾ ਜਾਂ ਬਾਲਾ ਛੋਟਾ ਜਿਹਾ, ਤੇ ਆਪਾਂ ਤੁਹਾਨੂੰ ਦਿਖਾ ਹੀ ਦਿੱਤਾ, ਪਰ ਉਹ ਚੱਲਦਾ ਨਹੀਂ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ ਜੀ। ਸੋਹਣਾ ਥਣਾਂ ਦਾ ਸਾਈਜ਼, ਦੁੱਧ ਚੰਗਾ ਪਿਆਊਗੀ ਜਿਹੜੇ ਹਿਸਾਬ ਨਾਲ ਕੱਦ ਵੈਡ ਆ ਵੀਰੇ।
ਭਾਰੀ ਨਿੱਗਰ ਦਾ ਤਾਂ ਦੇਖ ਲੈ। ਹਾਂ, ਕੱਦ ਬੈੱਡ ਆ,
ਬਾਕੀ ਸੇਵਾ ਦੇ ਸਿਰ ਤੇ ਆ।
ਬਾਕੀ ਸੇਵਾ ਦੇ ਸਿਰ ਤੇ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਆਪਾਂ ਸੱਠ ਚੋਂ ਮਾਨ ਕਰ ਦਿਆਂਗੇ,
ਜੋੜਾ ਲੈ ਜੇ ਸੱਜਣ ਕੋਈ ਜੀ,
ਫੇਰ ਕਰ ਦਿਆਂਗੇ, ਕੋਈ ਨਹੀਂ ਰਲਾ ਮਿਲਾ ਕੇ ਘਟਾ ਦਿਆਂਗੇ ਥੋੜੇ ਘਣੇ।
ਠੀਕ ਆ। ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਜ਼ਿਆਦਾ ਹੋ ਜੂਗਾ ਜੀ। ਬਾਕੀ ਵਹਿੜਾਂ ਦੋਨੇ ਚੰਗੀਆਂ ਏ, ਰੰਗ ਪ੍ਰਿੰਟ ਵਾਲੀਆਂ ਨੇ। ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।